ਲੋ ਜੀ, ਫਿਲਹਾਲ ਆਪਾਂ ਜਾਖਲ ਦੇ ਘੱਗਰ ਦੇ ਪੁਲ ਤੇ ਖੜੇ ਆ। ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਬਹੁਤ ਵੱਡੀ ਖੁਸ਼ਖਬਰੀ ਆਈ ਸੀ ਉਹ ਵੀ ਜਾਖਲ ਦਾ ਜਿਹੜਾ ਪੁਲ ਸੀ, ਪਿਛਲੇ ਵਾਰ ਤੋਂ ਪਿਛਲੀ ਵਾਰ ਜਿਹੜਾ ਫਲੱਡ ਆਇਆ ਸੀ, ਉਹਦੇ ਵਿੱਚ ਆ ਪੁਲ ਵੀ ਪ੍ਰਭਾਵਿਤ ਹੋ ਰਿਹਾ ਸੀ ਤੇ ਬਹੁਤ ਪੁਰਾਣਾ ਪੁਲ ਸੀ ਤੇ ਸਰਕਾਰ ਦੁਆਰਾ ਨਾ ਇੱਕ ਨਵਾਂ ਪੁਲ ਬਣਾਉਣਾ ਮਤਲਬ ਚਾਲੂ ਕੀਤਾ ਹੋਇਆ ਸੀ, ਉਹਦਾ ਕੰਮ ਬਿਲਕੁਲ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ, 80 ਤੋਂ 70 ਤੋਂ 80% ਪੁਲ ਬਣ ਕੇ ਬਿਲਕੁਲ ਤਿਆਰ ਹੋ ਗਿਆ। ਪਰ ਜਿਹੜਾ ਪਿੱਛੇ ਹੁੰਦੀ ਬਰਸਾਤ ਦੇ ਕਾਰਨ ਆਪਣੇ ਪਟਿਆਲਾ, ਚੰਡੀਗੜ੍ਹ, ਹਿਮਾਚਲ ਏਰੀਆ 'ਚ ਹੋਈ ਹੈ, ਉਸ ਦੇ ਕਾਰਨ ਅੱਜ ਜੇ ਤਰੀਕ ਦੀ ਗੱਲ ਕਰਾਂ ਤਾਂ ਮੈਂ 28 ਜੂਨ ਹੋ ਗਈ ਤੇ ਸ਼ਾਮ ਦੇ 7:30 ਵੱਜ ਗਏ। ਸਵੇਰੇ ਨਾਲੋਂ ਇੱਥੇ ਮਤਲਬ ਘੱਗਰ ਦਾ ਜਿਹੜਾ ਜਲ ਸਤਰ ਹੈ 4 ਤੋਂ 5 ਫੁੱਟ ਵੱਧ ਗਿਆ, ਤੁਸੀਂ ਦੇਖ ਸਕਦੇ ਹੋ, ਤੇ ਪਾਣੀ ਫੁੱਲ ਸਪੀਡ ਨਾਲ ਆ ਰਿਹਾ ਕਿਉਂਕਿ ਪਿੱਛੇ ਬਰਸਾਤ ਬਹੁਤ ਜ਼ਿਆਦਾ ਹੋਈ ਹੈ ਤੇ ਇਹ ਪਿਛਲੇ ਤੋਂ ਪਿਛਲੇ ਸਾਲ ਇਹੀ ਜੂਨ ਜੁਲਾਈ ਦੇ ਮਹੀਨੇ 'ਚ ਆ ਕੇ ਹੀ ਇਸ ਏਰੀਏ 'ਚ ਫਲੱਡ ਆਇਆ ਸੀ। ਤੁਸੀਂ ਦੇਖ ਸਕਦੇ ਹੋ, ਹੁਣ ਘੱਗਰ ਦਾ ਜਿਹੜਾ ਪੁਲ ਹੈ ਬਹੁਤ ਉੱਚਾ ਬਣਾਇਆ ਗਿਆ ਤਾਂ ਕਿ ਵੀ ਫਲੱਡ ਦਾ ਪਾਣੀ ਹੈ। ਪਹਿਲਾਂ ਇਹ ਪਿਛਲੀ ਤੋਂ ਵਾਰ 2012-13 'ਚ ਜਦੋਂ ਫਲੱਡ ਆਇਆ ਸੀ ਤੇ ਪੁਲ ਦੇ ਉੱਪਰ ਦੀ ਚੱਲਿਆ ਸੀ ਪਾਣੀ, ਪਰ ਜਿਹੜਾ 2 ਸਾਲ ਪਹਿਲਾਂ ਆਇਆ ਸੀ ਉਦੋਂ ਪੁਲ ਦੇ ਬਿਲਕੁਲ ਨਾਲ ਲੱਗ ਰਿਹਾ ਸੀ। ਫਿਲਹਾਲ ਪਿੱਛੇ ਜਿਹੜੀ ਬਰਸਾਤ ਹੋ ਰਹੀ ਹੈ ਉਹਦਾ ਪਾਣੀ ਪੂਰਾ ਬਰਕਰਾਰ ਹੋ ਕੇ ਆ ਰਿਹਾ। ਜਿਹੜੀ ਵੀ ਅਪਡੇਟ ਰਹਿੰਦੀ ਰਹੂਗੀ ਜਾਖਲ ਦੇ ਘੱਗਰ ਨਦੀ ਦੀ, ਤੁਹਾਨੂੰ ਮੇਰੇ ਪੇਜ ਤੇ ਮਿਲਦੀ ਰਹੂਗੀ। ਬਾਕੀ ਪੇਜ ਨੂੰ ਫੋਲੋ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।